ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ। ਰੈਲੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਬੇਸ਼ੱਕ ਇਕੱਤਰਤਾਵਾਂ ਜਿਹੜੀਆਂ ਹੋ ਰਹੀਆਂ, ਉਹਨਾਂ ਦੇ ਵਿੱਚ ਪਾਰਟੀਆਂ ਵੱਲੋਂ ਆਪੋ ਆਪਣੀਆਂ ਪਾਰਟੀਆਂ ਦੇ ਏਜੰਡੇ ਜਿਹੜੇ ਹੈ ਉਹ ਪ੍ਰਚਾਰੇ ਜਾ ਰਹੇ ਹੈ ਔਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨੇ ਜਿਹੜੇ ਹੈ ਉਹ ਵਿੰਨੇ ਜਾ ਰਹੇ ਹੈ ਕਿ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ ਸੀ ਬਦਲਾਵ ਦੇ ਨਾਮ 'ਤੇ। ਭਾਵ ਕਿ ਜੋ ਬਦਲਾਅ ਦਾ ਨਾਅਰਾ ਦੇ ਕੇ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਸੀ, ਉਹਨਾਂ ਵਿੱਚੋਂ ਕੋਈ ਵੀ ਮੁੱਦਾ ਜਿਹੜਾ ਆਮ ਆਦਮੀ ਹੱਲ ਕਰਨ ਆਮ ਆਦਮੀ ਪਾਰਟੀ ਹੱਲ ਕਰਨ ਦੇ ਵਿੱਚ ਨਾਕਾਮ ਰਹੀ ਹੈ। ਇਸ ਦੇ ਵਿੱਚ ਸਾਰੀਆਂ ਜਿੰਨੀਆਂ ਵਿਰੋਧੀ ਪਾਰਟੀਆਂ ਉਹ ਰੋਜ਼ ਸੋਸ਼ਲ ਮੀਡੀਆ ਦੇ ਉੱਪਰ ਤੰਜ ਕੱਸਦੀਆਂ ਨਜ਼ਰ ਆਉਂਦੀਆਂ, ਚਾਹੇ ਉਹ ਭਾਜਪਾ ਹੋਵੇ, ਚਾਹੇ congress ਅਤੇ ਚਾਹੇ ਅਕਾਲੀ ਦਲ ਬਾਦਲ। ਉਹਨਾਂ ਦਾ ਕਹਿਣਾ ਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਕੁਝ ਖਾਸ ਜਿਹੜਾ ਨਹੀਂ ਕਰ ਪਾਈ ਸਰਕਾਰ। ਉੱਥੇ ਹੀ ਪੰਜਾਬ ਦੀ ਖੁਸ਼ਹਾਲੀ ਦੇ ਜੋ ਵਾਅਦੇ ਕੀਤੇ ਗਏ ਸਨ, ਬੇਰੁਜ਼ਗਾਰੀ ਨੂੰ ਘੱਟ ਕਰਨ ਦੇ ਜਾਂ ਖਤਮ ਕਰਨ ਦੀ ਜਿਹੜੀ ਗੱਲ ਕੀਤੀ ਗਈ ਸੀ, ਉਹ ਜਿਉਂ ਦੀ ਤਿਉਂ ਬਰਕਰਾਰ ਹੈ। ਹੋਰ ਵੀ ਬਹੁਤ ਸਾਰੇ ਨਸ਼ੇ ਨੂੰ ਲੈ ਕੇ ਵੀ ਉਹਨਾਂ ਦੇ ਉੱਪਰ ਟਿੱਪਣੀਆਂ ਜਿਹੜੀਆਂ ਸਰਕਾਰ ਦੇ ਉੱਪਰ ਕੀਤੀਆਂ ਜਾਂਦੀਆਂ ਕਿ ਠੱਲ੍ਹ ਪਾਉਣ ਦੇ ਵਿੱਚ ਨਾਕਾਮ ਰਹੀ ਹੈ। ਬੇਸ਼ੱਕ ਮਾਨ ਸਰਕਾਰ ਦਾ ਕਹਿਣਾ ਹੈ ਕਿ ਸਾਰੇ ਮੁੱਦਿਆਂ ਦੇ ਉੱਪਰ ਸਰਕਾਰ ਜਿਹੜੀ ਹੈ ਉਹ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਚਾਰ ਸਾਲ ਲੰਘ ਜਾਣ ਤੋਂ ਬਾਅਦ ਅਜੇ ਵੀ ਉਹ ਮੁੱਦੇ ਜਿਹੜੇ ਹੈ ਜਿਉਂ ਦੇ ਤਿਉਂ ਬਣੇ ਹੋਏ ਹੈ, ਪਰ ਸਰਕਾਰ ਜ਼ਰੂਰ ਕਹਿ ਰਹੀ ਹੈ ਕਿ ਹੱਲ ਕੀਤਾ ਹੈ। ਜੇਕਰ ਫਿਰ ਲੋਕਾਂ ਦਾ ਸਮਰਥਨ ਸਾਡੇ ਹੱਕ ਵਿੱਚ ਮਿਲਦਾ ਤਾਂ ਅਗਲੀ ਸਰਕਾਰ ਦੇ ਵਿੱਚ ਹੋਰ ਵੀ ਸਾਰੀਆਂ ਸਮੱਸਿਆਵਾਂ ਦਾ ਹੱਲ ਸਾਡੀ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਏਗਾ। ਉੱਥੇ ਹੀ congress party ਦੇ ਵਿੱਚ ਜਿਹੜੀ ਧੜੇਬੰਦੀ, ਸਫਬੰਦੀ ਅਤੇ ਫੁੱਟ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਜਿਹੜੀ ਸਿਆਸਤ congress ਵੱਲੋਂ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਜੱਟ ਬਨਾਮ ਦਲਿਤ, ਇਹ ਵਾਲੀ ਸਿਆਸਤ congress party ਨੂੰ ਮਹਿੰਗੀ ਪੈ ਸਕਦੀ ਹੈ ਦੋ ਹਜ਼ਾਰ ਸਤਾਈ ਦੇ ਲਈ, ਕਿਉਂਕਿ Charanjit Singh Channi ਜੋ ਕਿ ਦਲਿਤ ਚਿਹਰੇ ਵਜੋਂ ਉਭਾਰੇ ਗਏ ਸਨ, ਬੇਸ਼ੱਕ ਹੁਣ ਵੀ ਦੱਸਿਆ ਕਿਹਾ ਇਹੀ ਜਾ ਰਿਹਾ ਸੀ ਸਿਆਸੀ ਮਾਹਰਾਂ ਵੱਲੋਂ ਵੀ ਕਿ ਉਹ ਪੰਜਾਬ ਦੇ ਵਿੱਚ congress ਧੜੇਬੰਦੀ ਨੂੰ ਖਤਮ ਕਰ ਸਕਦੇ ਹੈ, ਭਾਵ ਕਿ ਉਹ ਇੱਕ ਅਹਿਮ ਕੜੀ ਹੋ ਸਕਦੇ ਹੈ ਕੇਂਦਰ ਹਾਈ ਕਮਾਂਡ ਦੀ ਅਤੇ ਪੰਜਾਬ ਦੀ ਕਾਂਗਰਸੀ ਲੀਡਰਸ਼ਿਪ ਦੀ। ਪਰ ਜਿਸ ਤਰੀਕੇ ਦੇ ਨਾਲ ਹੁਣ ਉਹਨਾਂ ਦੇ ਉੱਪਰ ਹੀ ਜਿਹੜੀ ਗਾਜ ਹੈ ਉਹ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਪਿਛਲੇ ਦਿਨੀਂ ਜਦੋਂ ਉਹ ਮੁਕਤਸਰ ਆਏ ਸਨ ਤਾਂ ਉੱਥੇ ਉਹਨਾਂ ਉਹਨਾਂ ਦੇ ਉੱਪਰ ਪ੍ਰੋਟੋਕੋਲ ਨੂੰ ਜਿਹੜਾ ਤੋੜਨ ਦੀ ਗੱਲ ਕਹੀ ਗਈ ਹੈ ਉਹਨਾਂ ਦੇ ਉੱਪਰ, ਕਿਉਂਕਿ ਜਿਹੜੇ ਮੁਕਤਸਰ ਦੇ ਜ਼ਿਲ੍ਹਾ ਪ੍ਰਧਾਨ ਨੇ congress ਵੱਲੋਂ ਜਾਂ ਜੋ ਪ੍ਰਤੀਨਿਧਤਾ ਕਰਦੇ ਆ congress ਵੱਲੋਂ, ਉਹਨਾਂ ਦਾ ਕਹਿਣਾ ਸੀ ਕਿ Charanjit Singh Channi ਉਹਨਾਂ ਨੂੰ ਬਿਨਾਂ ਦੱਸਿਆ ਜਿਹੜਾ ਉਹਨਾਂ ਨੇ ਫੇਰੀ ਪਾਈ ਹੈ ਮੁਕਤਸਰ ਦੇ ਵਿੱਚ। ਉੱਥੇ ਹੀ ਉਹ ਸਾਬਕਾ ਵਿਧਾਇਕ ਜਿਹੜੇ ਨੇ ਬੀਬਾ ਕਰਨ ਕੌਰ ਬਰਾੜ ਅਤੇ ਉਹਨਾਂ ਨੂੰ ਮਿਲ ਕੇ ਜਿਹੜੇ ਆ ਉਹ ਚਲੇ ਗਏ। ਬੇਸ਼ੱਕ ਕਰਨ ਕੌਰ ਬਰਾੜ ਦਾ ਕਹਿਣਾ ਸੀ ਕਿ ਉਸ ਦਿਨ ਕੋਈ ਸਿਆਸੀ ਗੱਲਬਾਤ ਨਹੀਂ ਹੋਈ, ਸਿਰਫ ਰਸਮੀ ਚਾਹ ਪਾਣੀ ਹੀ ਉਹਨਾਂ ਨੂੰ ਪੁੱਛਿਆ ਗਿਆ, ਪਿਲਾਇਆ ਗਿਆ।
ਪਰ ਵਿਰੋਧੀ ਪਾਰਟੀਆਂ, ਸੌਰੀ, ਵਿਰੋਧੀ ਜਿਹੜੇ ਉੱਥੇ ਲੋਕ ਨੇ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ, ਵਿਰੋਧੀ ਦਾ ਭਾਵ ਕਿ ਉਸ ਧੜੇ ਦੇ, ਕਰਨ ਕੌਰ ਬਰਾੜ ਦੇ ਧੜੇ ਦੇ ਨਹੀਂ, ਦੂਸਰੇ ਜਿਹੜੇ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਹੁਣ ਹਾਈ ਕਮਾਂਡ ਨੂੰ ਪੱਤਰ ਤੱਕ ਲਿਖ ਦਿੱਤਾ ਹੈ ਕਿ ਇੱਥੇ ਚਰਨਜੀਤ ਸਿੰਘ ਚੰਨੀ ਨੇ ਪ੍ਰੋਟੋਕੋਲ ਜਿਹੜਾ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੇ ਤੋਂ ਬਿਨਾਂ ਉਹ ਆਏ ਤੇ ਮਿਲੇ ਤੋਂ ਬਿਨਾਂ ਹੀ ਚਲੇ ਗਏ। ਔਰ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਜਿੰਨੇ ਜਿਹੜੇ ਉੱਥੇ ਉਹਨਾਂ ਦੇ ਘਰ ਸੱਦੇ ਹੋਏ ਸਨ, ਉਹ ਸਾਰੇ ਕਾਂਗਰਸ ਦੀ ਗਤੀਵਿਧੀਆਂ, ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਹੁੰਦੀਆਂ, ਉਹਨਾਂ ਦੇ ਵਿੱਚ ਕਦੇ ਵੀ ਨਜ਼ਰ ਨਹੀਂ ਆਏ ਤੇ ਉਹਨਾਂ ਨੂੰ ਮਿਲ ਕੇ ਚਰਨਜੀਤ ਸਿੰਘ ਚੰਨੀ ਵਾਪਸ ਚਲੇ ਗਏ। ਉੱਥੇ ਹੀ ਹੁਣ ਇੱਕ ਛਿਹੱਤਰ ਜਿਹੜੇ ਜ਼ਿਲ੍ਹਾ ਪ੍ਰਧਾਨਾਂ ਵੱਲੋਂ ਲੈਟਰ ਲਿਖੇ ਗਏ ਹੈ, ਦੋ ਲੈਟਰ ਜਿਹੜੇ ਹੈ ਉਹ ਪਹੁੰਚੇ ਹੈ ਹਾਈ ਕਮਾਂਡ ਦੇ ਕੋਲ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਸ ਦੇ ਵਿੱਚ ਇਹੀ ਜੋ ਗੱਲਬਾਤ ਕੀਤੀ ਗਈ ਹੈ ਜੱਟ ਬਨਾਮ ਦਲਿਤ ਵਾਲੀ, ਉਹ ਉਹਨਾਂ ਲੈਟਰਾਂ ਦੇ ਵਿੱਚ ਹਾਈ ਕਮਾਂਡ ਨੂੰ ਲਿਖ ਕੇ ਭੇਜਿਆ ਗਿਆ ਕਿ ਅਸੀਂ ਕਾਂਗਰਸ ਪਾਰਟੀ ਦੇ ਨਾਲ ਹਾਂ, ਅਸੀਂ ਨਾ ਤਾਂ ਜੱਟ ਲੀਡਰਾਂ ਦੇ ਮਗਰ ਹਾਂ ਤੇ ਨਾ ਦਲਿਤ ਲੀਡਰਾਂ ਦੇ ਮਗਰ। ਇਹ ਤਾਂ ਜਦੋਂ ਸੱਤਾ ਮਿਲੇਗੀ ਉਸ ਤੋਂ ਬਾਅਦ ਦੇਖਿਆ ਜਾਏਗਾ ਕਿ ਸੀ ਐਮ ਕੌਣ ਬਣੇਗਾ, ਕਿਉਂਕਿ ਇਹ ਕਹਿਣਾ ਸੀ ਹਾਈ ਕਮਾਂਡ ਦਾ। ਉਸੇ ਉੱਪਰ ਹੀ ਕਾਂਗਰਸੀ ਆਗੂ ਜਿਹੜੇ ਹੈ ਉਹ ਵੀ ਗੱਲਬਾਤ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਹੈ। ਇਹਨਾਂ ਲੈਟਰਸ ਦੇ ਵਿੱਚ ਵੀ ਜੋ ਚਿੱਠੀ ਪੱਤਰ ਭੇਜੇ ਗਏ, ਇਹਨਾਂ ਵਿੱਚ ਵੀ ਇਹੀ ਗੱਲ ਕਹੀ ਗਈ ਹੈ ਉਹਨਾਂ ਵੱਲੋਂ। ਹੁਣ ਇੱਥੇ ਕਾਟੋ ਕਲੇਸ਼ ਫਿਰ ਇੱਕ ਵਾਰ ਉੱਭਰ ਕੇ ਆਇਆ ਹੈ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਚਰਨਜੀਤ ਸਿੰਘ ਚੰਨੀ ਦੇ ਵਿਚਕਾਰ। ਚਰਨਜੀਤ ਸਿੰਘ ਚੰਨੀ ਦਾ ਇਹਦੇ ਨਾਲ ਇਸ ਦੇ ਵਿੱਚ ਕਹਿਣਾ ਹੈ ਕਿ ਜਿਹੜੀ ਮੇਰੇ ਖਿਲਾਫ ਹੈ, ਵਿਵਾਦਾਂ ਦੇ ਘੇਰੇ ਵਿੱਚ ਆਏ ਹੋਏ ਚਰਨਜੀਤ ਸਿੰਘ ਚੰਨੀ ਨੇ ਆਪਣੀ ਸਫਾਈ ਪੇਸ਼ ਕੀਤੀ ਹੈ। ਚੰਨੀ ਨੇ ਕਿਹਾ ਕਿ ਉਹਨਾਂ ਦੀਆਂ ਗੱਲਾਂ ਨੂੰ ਜਾਣਬੁੱਝ ਕੇ ਜੱਟਵਾਦ ਤੇ ਦਲਿਤ ਨਾਲ ਜੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉੱਥੇ ਰਾਜਾ ਵੜਿੰਗ ਨੇ ਬੜੇ ਹੀ ਸੰਜਮ ਦੇ ਨਾਲ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਹੈ। ਉਹਨਾਂ ਕਿਹਾ ਕਿ ਚੰਨੀ ਸਾਹਿਬ ਨੇ ਕੀ ਕਿਹਾ ਜਾਂ ਕੀ ਕੀਤਾ, ਮੈਂ ਉਸ ਤੇ ਕੋਈ ਜਨਤਕ ਟਿੱਪਣੀ ਨਹੀਂ ਕਰਨਾ ਚਾਹੁੰਦਾ। ਪਾਰਟੀ ਦੀਆਂ ਅੰਦਰੂਨੀ ਗੱਲਾਂ ਘਰ ਦੇ, ਮਤਲਬ ਪਾਰਟੀ ਦੇ ਅੰਦਰ ਹੀ ਰਹਿਣ ਤਾਂ ਚੰਗੀਆਂ ਲੱਗਦੀਆਂ। ਵੜਿੰਗ ਨੇ ਸਪਸ਼ਟ ਕੀਤਾ ਕਿ ਕਾਂਗਰਸ ਕਦੇ ਵੀ ਜਾਤ ਪਾਤ ਜਾਂ ਧਰਮ ਦੇ ਨਾਂ ਤੇ ਸਿਆਸਤ ਨਹੀਂ ਕਰਦੀ। ਉਹਨਾਂ ਕਿਹਾ ਕਿ ਕਾਂਗਰਸ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ। ਇੱਥੇ ਉਹਨਾਂ ਦੇ ਇਹ ਕਥਨ ਸਹੀ ਵੀ ਹੋ ਸਕਦੇ ਹੈ, ਕਿਉਂਕਿ ਪਿਛਲੀ ਵਾਰ ਜਦੋਂ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਤਾਂ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆਈ ਸੀ ਉਸ ਦੇ ਵਿੱਚ ਇਹੀ ਸੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ ਹਾਈਕਮਾਂਡ, ਕਿਉਂਕਿ ਜਿਹੜੇ ਚਾਰ ਤੋਂ ਪੰਜ ਜਿਹੜੇ ਚਿਹਰੇ ਵੱਡੇ ਲੀਡਰ ਅੱਗੇ ਕੀਤੇ ਜਾ ਰਹੇ ਸਨ, ਉਹਨਾਂ ਦੇ ਵਿੱਚ ਸਾਰੇ ਭਾਈਚਾਰਿਆਂ ਦੇ ਚਿਹਰੇ ਸਨ, ਜਿਸ ਦੇ ਵਿੱਚ ਹਿੰਦੂ ਭਾਈਚਾਰੇ ਚੋਂ ਵਿਜੇ ਇੰਦਰ ਸਿੰਗਲਾ, ਜੱਟ ਚਿਹਰੇ ਚੋਂ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ, ਦਲਿਤ ਚਿਹਰੇ ਚੋਂ ਸਨ ਚਰਨਜੀਤ ਸਿੰਘ ਚੰਨੀ ਤੇ ਡਾਕਟਰ ਅਮਰ ਸਿੰਘ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਦਾ ਇਹੀ ਮੰਨਣਾ ਹੈ ਕਿ ਹਰ ਵਰਗ ਨੂੰ ਨਾਲ ਲੈ ਕੇ ਚੱਲਿਆ ਜਾਏ, ਕਿਸੇ ਦੇ ਵਿੱਚ ਵੀ ਜਿਹੜੀ ਹੈ ਨਾਰਾਜ਼ਗੀ ਉਹ ਨਾ ਹੋਵੇ। ਤਾਂ ਚਰਨਜੀਤ ਸਿੰਘ ਚੰਨੀ ਦਾ ਇੱਥੇ ਕਹਿਣਾ ਹੈ ਕਿ ਅੰਦਰੂਨੀ ਜਿਹੜਾ ਕਲੇਸ਼ ਹੈ ਉਸ ਨੂੰ ਖਤਮ ਕਰਨ ਦੇ ਨਾਲ ਹੀ ਜਿਹੜਾ congress ਦਾ ਉਹ ਭਲਾ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਜਾਤ ਜਾਂ ਧਰਮ ਦੇ ਖਿਲਾਫ ਨਹੀਂ ਹਾਂ, ਮੇਰੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ ਹੈ। ਉਹਨਾਂ ਕਿਹਾ ਕਿ ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਵਰਗੇ ਵੱਡੇ ਅਹੁਦੇ ਦੇ ਕੇ ਨਵਾਜਿਆ, ਜਿਸ ਲਈ ਉਹ ਉਹਨਾਂ ਦੇ ਸ਼ੁਕਰਗੁਜ਼ਾਰ ਹੈ। ਪਰ ਉਹਨਾਂ ਇਹ ਵੀ ਜੋੜਿਆ ਕਿ ਜੇਕਰ ਪਾਰਟੀ ਸਾਰੇ ਵਰਗਾਂ ਨੂੰ ਬਰਾਬਰ ਨਾਲ ਲੈ ਕੇ ਚੱਲੇਗੀ ਤਾਂ ਹੀ ਪੰਜਾਬ ਵਿੱਚ ਜਿਹੜੀ ਹੈ congress ਦੀ ਸਰਕਾਰ ਬਣ ਸਕਦੀ ਹੈ। ਜਿਵੇਂ ਹੀ ਭੂਪੇਸ਼ ਬਘੇਲ ਪੰਜਾਬ 'ਚੋਂ ਵਾਪਸ ਗਏ ਹੈ, ਕਿਉਂਕਿ ਜਦ ਤੱਕ ਉਹ ਪੰਜਾਬ ਰਹੇ ਹੈ ਸਾਰੀ ਲੀਡਰਸ਼ਿਪ ਇੱਕ ਸਟੇਜ ਦੇ ਉੱਪਰ ਇਕੱਠੀ ਹੁੰਦੀ ਹੋਈ ਨਜ਼ਰ ਆਈ ਹੈ ਉਹਨਾਂ ਦੀਆਂ ਰੈਲੀਆਂ ਦੇ ਵਿੱਚ, ਪਰ ਜਿਵੇਂ ਹੀ ਉਹ ਵਾਪਸ ਗਏ ਹੈ ਫਿਰ ਉਹੀ ਧੜੇਬੰਦੀ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ congress leadership ਦੇ ਵਿੱਚ। ਦੋ ਹਜ਼ਾਰ ਸਤਾਈ ਤੱਕ ਅਜੇ ਕਾਫੀ ਸਮਾਂ ਪਿਆ ਹੈ। ਜੇਕਰ ਹਾਈ ਕਮਾਂਡ ਨੇ ਅੱਗੇ ਵਾਂਗ ਅਨੁਸ਼ਾਸਨਹੀਨਤਾ ਦੇ ਨਾਮ ਦੇ ਉੱਪਰ ਸਭ ਦੀ ਜਿਹੜੀ ਜ਼ੁਬਾਨ ਸੀ ਉਹ ਚੁੱਪ ਕਰਵਾ ਲਈ ਸੀ, ਤਾਂ ਜੇਕਰ ਧੜੇਬੰਦੀ ਨੂੰ ਉੱਭਰਨ ਤੋਂ ਰੋਕ ਪਾਈ ਹਾਈ ਕਮਾਂਡ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ congress ਜਿਹੜਾ ਚੰਗਾ ਪ੍ਰਦਰਸ਼ਨ ਕਰ ਸਕਦੀ ਹੈ, ਨਹੀਂ ਤਾਂ ਫਿਰ ਜੋ ਜਿਵੇਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਹਾਲ ਹੋਇਆ ਉਹੀ ਦੋ ਹਜ਼ਾਰ ਸਤਾਈ ਵਿੱਚ ਵੀ ਹੋ ਸਕਦਾ ਹੈ। ਧੰਨਵਾਦ।